ਜਨਵਰੀ ਵਾਲੇ ਦਿਨ ਜਦੋਂ ਕਿ ਹੱਡ ਚੀਰਵੀਂ ਠੰਡ ਸੀ, ਇੱਕ ਲੜਕੀ ਜਿਹੜੀ ਆ ਉਹ ਅਚਾਨਕ ਨਹਿਰ 'ਚ ਡਿੱਗ ਪਈ, ਜਿਸ ਤੇ ਬਹੁਤ ਜ਼ਿਆਦਾ ਰਾਹਗੀਰ ਆਏ, ਵੇਖਣ ਵਾਲੇ ਆਏ। ਅਫਸਾਈ ਕੀਤੀ ਜਾਏ। ਸਾਡਾ ਅੱਜ ਦਾ ਇਹ ਪ੍ਰੋਗਰਾਮ ਸਾਡੇ ਮਜ਼ਬੂਤ ਰਾਸ਼ਟਰ ਸੰਗਠਨ ਦੇ ਪ੍ਰਧਾਨ ਸ਼੍ਰੀ ਜੋਗਿੰਦਰ ਅੰਗੁਰਾਲਾ ਜੀ ਵੱਲੋਂ ਕਰਵਾਇਆ ਜਾ ਰਿਹਾ। ਜ਼ੋਰਦਾਰ ਤਾੜੀਆਂ ਨਾਲ ਇਹਨਾਂ ਦਾ ਸਵਾਗਤ ਕੀਤਾ ਜਾਏ। ਉਹਨਾਂ ਦੇ ਨਾਲ ਡਾਕਟਰ ਪਵਨ ਖਜੂਰੀਆ ਜੀ, ਮਹਾਜਨ ਜੀ ਸਾਡੇ ਅਰਬਨ ਅਸਟੇਟ ਤੇ, ਉਹਨਾਂ ਦੀ ਜਾਨ ਬਚਾਈ। ਜ਼ੋਰਦਾਰ ਤਾਲੀਆਂ ਇਹਨਾਂ ਲਈ। SHO ਸਾਹਿਬ ਪ੍ਰਭਜੋਤ ਸਿੰਘ ਅਠਵਾਲ ਜੀ ਸਪੈਸ਼ਲ ਸਾਡੇ ਲਈ ਪਹੁੰਚੇ ਨੇ ਥਾਣਾ ਕਿਲ੍ਹਾ ਲਾਲ ਸਿੰਘ ਤੋਂ। ਮੈਂ ਕਹੂੰਗਾ ਜ਼ੋਰਦਾਰ ਤਾਲੀਆਂ ਨਾਲ ਇਹਨਾਂ ਦਾ ਸਵਾਗਤ ਕੀਤਾ ਜਾਏ। ਨਿਖਿਲ ਅਗਰਵਾਲ ਜੀ ਸਿਟੀ ਪ੍ਰੈਜ਼ੀਡੈਂਟ, ਵਿਨੋਦ ਕੈਸ ਜੀ ਕੈਸ਼ੀਅਰ, ਜਸਵੰਤ ਸਿੰਘ ਤਾਲੂ ਸਾਡੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ, ਯਾਦਵਿੰਦਰ ਬਬਲੂ ਜੀ, ਰਵਿੰਦਰ ਸਿੰਘ ਪੰਨੂ ਜੀ ਫਤਿਹਗੜ੍ਹ ਚੂੜੀਆਂ ਤੋਂ, ਰਣਜੀਤ ਸਿੰਘ ਕਲਸੀ ਜੀ ਭਾਸ਼ਾ ਵਿਭਾਗ ਦੇ ਅਫਸਰ, ਸ਼ਮੀ ਕਪੂਰ ਜੀ ਵਿਸ਼ਵਾਸ ਫਾਊਂਡੇਸ਼ਨ ਤੋਂ, ਰਵੀ ਭੂਸ਼ਣ ਸ਼ਰਮਾ ਜੀ ਡਿਸਟ੍ਰਿਕਟ ਪ੍ਰੈਜ਼ੀਡੈਂਟ ਸੁਨਹਿਰਾ ਭਾਰਤ, ਕੁਲਦੀਪ ਲਾਇਨਸ ਕਲੱਬ ਤੋਂ ਰਕੇਸ਼ ਜੀ ਪਹੁੰਚੇ ਨੇ, ਮੈਨੇਜਰ ਰਤਨ ਸਿੰਘ ਜੀ ਵਾਈਸ ਪ੍ਰੈਜ਼ੀਡੈਂਟ, ਸੰਦੀਪ ਆਜ਼ਾਦ ਜੀ, ਸੰਦੀਪ ਸਲੋਤਰਾ ਜੀ, ਕਮਲਦੀਪ ਲੱਕੀ ਜੀ, ਰਵਿੰਦਰ ਪੰਨੂ ਜੀ, ਸਤਪਾਲ ਸਲੋਤਰਾ ਜੀ।
ਸਾਡਾ ਸਿਰ ਫਖਰ ਨਾਲ ਉੱਚਾ ਹੋ ਜਾਂਦਾ ਹੈ। ਇਸ ਦੇ ਲਈ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਉਹ ਰਿਸ਼ਭ ਅਰੋੜਾ ਜੀ, ਜਿਹੜੇ ਵਿਸ਼ੇਸ਼ ਤੌਰ ਤੇ ਆਪਣਾ ਸਮਾਂ ਕੱਢ ਕੇ।
ਸਾਰੇ ਪ੍ਰਧਾਨ, ਕਮੇਟੀ ਮੈਂਬਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਇੰਨਾ ਮਾਣ ਬਖਸ਼ਿਆ ਹੈ। ਜਨਵਰੀ ਦੀ 31 ਤਰੀਕ ਦੀ ਰਾਤ ਕਰੀਬ 7:30 ਵਜੇ ਦੀ ਗੱਲ ਹੈ, ਜਦੋਂ ਇੱਕ ਪੀੜਤ ਲੜਕੀ ਨੇ
ਮੇਰਾ ਨਾਮ ਡਾਕਟਰ ਰਿਸ਼ਵ ਹੈ ਤੇ ਮੈਂ ਅੱਜ ਜਿਹੜੇ ਸੰਗਠਨ ਦੇ ਅਨੁਰਾਲਾ ਸਾਹਿਬ ਨੇ, ਉਹਨਾਂ ਦਾ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਨੇ ਇੰਨਾ ਵਧੀਆ ਉਪਰਾਲਾ ਕੀਤਾ ਹੈ ਕਿ ਇਹਦੇ ਕੋਈ ਜਵਾਬ ਨਹੀਂ ਨੇ, ਕਿਉਂਕਿ ਆਪਣੀ ਜਾਨ ਦੀ ਪਰਵਾਹ ਕੀਤੇ ਬਗੈਰ ਜਿਹੜੇ ਸਾਡੇ ਹੈੱਡ ਕਾਂਸਟੇਬਲ ਜੀ ਨੇ, ਜੁਗਰਾਜ ਜੀ, ਉਹਨਾਂ ਨੇ ਨਹਿਰ ਵਿੱਚ ਛਾਲ ਮਾਰ ਦਿੱਤੀ ਜੀ। ਕੁਝ ਵੀ ਹੋ ਸਕਦਾ ਸੀ, ਠੰਡ ਦਾ ਮਾਹੌਲ ਹੈ, 100 ਤੋਂ ਵੱਧ ਬੰਦਾ ਜਿਹੜਾ ਉਸ ਨਹਿਰ ਲਾਗੇ ਉਸ ਇਨਸੀਡੈਂਟ ਨੂੰ ਹੁੰਦੇ ਦੇਖ ਰਿਹਾ ਸੀ, ਪਰ ਉਹਨਾਂ ਦਾ ਰਿਫਲੈਕਸ ਇੰਨਾ ਸਟਰੋਂਗ ਸੀਗਾ ਕਿ ਉਹਨਾਂ ਨੇ ਸਿੱਧੀ ਛਾਲ ਮਾਰੀ ਤੇ ਉਸ ਲੜਕੀ ਦੀ ਜਾਨ ਬਚਾ ਲਈ। ਸੋ ਬਹੁਤ ਬਹੁਤ ਧੰਨਵਾਦੀ ਹਾਂ ਮੈਂ ਇਹਨਾਂ ਦਾ ਤੇ ਇਹਨਾਂ ਦੇ ਸੰਗਠਨ ਦਾ, ਜਿਹੜਾ ਰਾਸ਼ਟਰੀ ਸੰਗਠਨ ਹੈ, ਮਜ਼ਬੂਤ ਰਾਸ਼ਟਰੀ ਸੰਗਠਨ। ਤੇ ਮੈਂ ਕਹਿੰਦਾ ਇਹੋ ਜਿਹੇ NGOs ਅੱਗੇ ਆਉਣ ਤਾਂ ਕਿ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਹੈ ਉਹਨੂੰ ਪ੍ਰੇਰਨਾ ਮਿਲੇ ਕਿ ਅਸੀਂ ਜਿਮ ਲਾਉਣਾ ਹੈ ਤੇ ਨਾਲ ਨਾਲ ਇੱਕ ਸਾਡੇ ਇੱਕ ਮਾਨਵਤਾ ਦੀ ਸੇਵਾ ਦਾ ਵੀ ਸਾਡਾ ਕੋਈ ਇੱਕ ਫਰਜ਼ ਹੈ। ਤੇ ਮੈਨੂੰ ਤਾਂ ਬਹੁਤ ਮੈਂ ਇੰਸਪਾਇਰ ਹੋਇਆ ਜੀ ਇਸ ਚੀਜ਼ ਨੂੰ ਲੈ ਕੇ। ਤੇ ਆਉਣ ਵਾਲੀ ਜਿਹੜੀ ਨੌਜਵਾਨ ਪੀੜ੍ਹੀ ਹੈ ਉਹਨੂੰ ਮੇਰੀ ਰਿਕੁਐਸਟ ਹੈ ਕਿ ਜਿਹੜੇ ਇਹ ਨਸ਼ੇ ਦਾ ਜਿਹੜਾ ਰਾਹ ਹੈ ਉਹਨੂੰ ਛੱਡ ਦਿਓ।
ਜਿਹੜੀ ਘੱਟ ਪੇ ਹੈ ਉਹ 'ਤੇ ਨੌਕਰੀ ਕਰ ਲਓ, because ਸਾਡੇ ਈਗੋ ਪ੍ਰੋਬਲਮ ਹੁੰਦੀ ਹੈ ਕਿ ਮੈਂ MBA ਕੀਤੀ ਹੈ ਤੇ ਮੈਨੂੰ ਨੌਕਰੀਆਂ ਵੀ ਘੱਟ ਰੇਟ ਤੇ ਮਿਲ ਰਹੀਆਂ। ਮੈਂ ਕਹਿੰਦਾ ਜਿਹੜੀ ਨੌਕਰੀ ਮਿਲ ਰਹੀ ਬੰਦੇ ਨੂੰ ਕਰਨੀ ਚਾਹੀਦੀ, ਕਿਉਂਕਿ ਵਿਹਲਾ ਮਨ ਸ਼ੈਤਾਨ ਦਾ ਘਰ ਹੈ। ਸੋ ਇਹੀ ਕਹਿੰਦੇ ਕਹਿੰਦੇ ਮੈਂ ਧੰਨਵਾਦ ਕਰਾਂਗਾ ਜੀ, ਤੇ ਅੱਜ ਮੇਰਾ ਜਿਹੜਾ ਮਨ ਹੈ ਉਹ ਬਹੁਤ ਖੁਸ਼ ਹੋਇਆ ਕਿ ਇੰਨਾ ਵਧੀਆ ਉਪਰਾਲਾ ਇਹਨਾਂ ਨੇ ਕੀਤਾ।
ਸਨਮਾਨਿਤ ਕੀਤਾ ਗਿਆ, ਕਿਵੇਂ ਦਾ ਇੰਸੀਡੈਂਟ ਸੀ ਜਦੋਂ ਇਹ 31 ਤਰੀਕ ਦੀ ਗੱਲ ਕਰੀਏ ਤੇ ਕੀ ਸੀ ਮਾਹੌਲ ਉਸ ਵੇਲੇ ਜਦੋਂ?
ਮੈਂ ਜੀ ਐਸ ਏ ਪੋਸਟਿੰਗ ਸੀ ਪੁਲਿਸ ਸਟੇਸ਼ਨ ਕਿਲ੍ਹਾ ਲਾਲ ਸਿੰਘ, ਡਿਊਟੀ ਤੇ ਤੈਨਾਤ ਸੀ। 31 ਤਰੀਕ ਜਨਵਰੀ ਦੀ ਗੱਲ ਹੈ, 7:30 ਵਜੇ ਦੀ ਰਾਤ ਦੀ ਗੱਲ ਹੈ। ਇੱਕ ਲੜਕੀ ਨੇ ਸਾਡੇ ਥਾਣੇ ਦੇ ਨਾਲ ਹੀ ਨਹਿਰ ਲੰਘਦੀ ਹੈ, ਉਹ ਪੁਲ ਦੇ ਉੱਤੋਂ ਛਾਲ ਮਾਰ ਦਿੱਤੀ, ਜਿਸ ਨੇ ਮਤਲਬ ਛਾਲ ਮਾਰਨ ਤੋਂ ਬਾਅਦ ਬਚਾਓ ਬਚਾਓ ਦੀ ਆਵਾਜ਼ ਸੁਣੀ ਤਾਂ ਮੈਂ ਡਿਊਟੀ ਤੋਂ ਭੱਜ ਕੇ ਪੁਲ ਲਾਗੇ ਜਦੋਂ ਜਾ ਕੇ ਦੇਖਿਆ ਤਾਂ ਕਰੀਬ ਪੁਲ ਦੇ ਉੱਪਰ ਪਬਲਿਕ ਦੇ 100 ਤੋਂ ਕਰੀਬ ਪਬਲਿਕ ਖਲੋਤੀ ਹੋਈ ਸੀ। ਜਦੋਂ ਮੈਨੂੰ ਪਤਾ ਰੌਲਾ ਪਿਆ ਕਿ ਕੁੜੀ ਨੇ ਛਾਲ ਮਾਰ ਦਿੱਤੀ ਹੈ, ਮੈਂ ਮੌਕੇ 'ਤੇ ਵਰਦੀ ਵਿੱਚ ਸੀ। ਮੈਂ ਬਿਨਾਂ ਕਿਸੇ ਡਰ ਤੋਂ ਉਸ ਨਹਿਰ ਦੇ ਵਿੱਚ ਛਾਲ ਮਾਰ ਕੇ ਉਸ ਲੜਕੀ ਨੂੰ ਬਚਾਇਆ ਜੀ।
ਭਾਜੀ, ਅੱਜ ਸਨਮਾਨ ਕੀਤਾ ਗਿਆ, ਕਿੱਦਾਂ ਲੱਗਦਾ ਜਦੋਂ ਇੱਕ ਡਿਊਟੀ ਤੇ ਕੀਤੀ ਤੁਸੀਂ ਆਪਣਾ ਜਜ਼ਬਾ ਵਿਖਾਇਆ, ਲੇਕਿਨ ਕਿਤੇ ਨਾ ਕਿਤੇ ਉਹ ਜਜ਼ਬਾ ਸ਼ਾਇਦ ਲੁਕੋਇਆ ਹੋਇਆ ਸੀ, ਵੀ ਨਹੀਂ ਕਿਸੇ ਨਾਲ ਬਹੁਤਾ ਜ਼ਿਕਰ ਕਰ ਰਹੇ ਸੀ ਇਸ ਚੀਜ਼ ਦਾ, ਲੇਕਿਨ ਅੱਜ ਜਦੋਂ ਸਨਮਾਨਿਤ ਕਰਦੀ ਹੈ ਕਿ ਕਿਵੇਂ ਦੀ ਇਹ ਲੱਗ ਰਿਹਾ?
ਦੇਖੋ, ਇਹ ਮੇਰਾ ਫਰਜ਼ ਸੀ, ਮੈਂ ਆਪਣੇ ਫਰਜ਼ ਤੋਂ ਪੂਰਾ ਕੀਤਾ ਹੋਇਆ ਵਾ। ਇਹ ਨਹੀਂ ਹੈ ਮੈਂ ਡਿਊਟੀ ਦੇ ਵਿੱਚ ਤੈਨਾਤ ਹਾਂ ਜਾਂ ਮੈਂ ਕਿਤੇ ਸਿਵਲ ਦੇ ਵਿੱਚ ਆਪਣੇ ਪ੍ਰਾਈਵੇਟ ਕਿਤੇ ਵੀ ਮੌਕਾ ਮੈਨੂੰ ਮਿਲਦਾ, ਮੈਂ ਪਬਲਿਕਲੀ ਹਰ ਵੇਲੇ ਹਾਜ਼ਰ ਹਾਂ।
ਭਾਜੀ, ਕਿੱਦਾਂ ਲੱਗਦਾ ਕਿਉਂਕਿ ਜਦੋਂ ਤੁਸੀਂ ਅੱਜ ਲੋਕਾਂ ਨੇ ਤੇ ਤੁਹਾਨੂੰ ਸਨਮਾਨਿਤ ਕੀਤਾ, ਲੇਕਿਨ ਜਿਸ ਦਿਨ ਉਹ ਲੜਕੀ ਨੂੰ ਬਚਾਇਆ ਤਾਂ ਪਰਿਵਾਰ ਦਾ ਕੀ ਰਿਐਕਸ਼ਨ ਸੀ?
ਜੀ, ਪਰਿਵਾਰ ਨੇ ਉਹਨਾਂ ਮੇਰਾ ਸਾਰੀ ਫੈਮਿਲੀ ਦੇ ਮੈਂਬਰ ਜਿੰਨੇ ਸੀ ਉਹਨਾਂ ਦੇ ਸਾਰਿਆਂ ਨੇ ਪੁਲਿਸ ਸਟੇਸ਼ਨ ਥਾਣੇ ਮੇਰੇ ਆ ਕੇ ਮੇਰਾ ਬਹੁਤ ਮਾਣ ਕੀਤਾ, ਉਹਨਾਂ ਨੇ ਮਤਲਬ ਬਹੁਤ ਜ਼ਿਆਦਾ ਸਤਿਕਾਰ ਕੀਤਾ, ਉਹਨਾਂ ਨੇ ਧੰਨਵਾਦ ਵੀ ਕੀਤਾ ਮੇਰਾ ਜੀ ਬਹੁਤ।
ਇੱਕ ਮਨ ਨੂੰ ਵੀ ਤਸੱਲੀ ਜਿਹੀ ਲੱਗਦੀ ਹੈ ਨਾ ਕਿ ਆਪਾਂ ਜੇ ਕੋਈ ਕੰਮ ਕੀਤਾ ਤੇ ਸ਼ਾਇਦ।
ਬਿਲਕੁਲ ਬਿਲਕੁਲ ਜੀ, ਉਹ ਤਾਂ ਬਹੁਤ ਮਾਣ ਮਹਿਸੂਸ ਹੁੰਦਾ ਵਾ ਜੀ ਜੇ ਆਪਾਂ ਕਿਸੇ ਦੀ ਜਾਨ ਬਚਾਉਂਦੇ ਹਾਂ। ਮੈਂ ਤਾਂ ਇਹ ਸੋਚ ਕਹਿੰਦਾ ਵਾਂ ਕਿ ਜਦੋਂ ਹਮੇਸ਼ਾ ਆਪਾਂ ਕਿਸੇ ਨਾਲ ਭਲਾ ਕਰੀਏ ਜੀ, ਕਿਸੇ ਵੇਲੇ ਸਾਡੇ ਵੀ ਕਿਤੇ ਮਾੜਾ ਸਮਾਂ ਨਾ ਕਿਤੇ ਜਾਂਦੇ ਆਉਂਦੇ ਆ, ਜੇ ਆਪਾਂ ਭਲਾ ਕਰਦੇ ਹਾਂ ਮਾਲਕ ਸਾਡਾ ਵੀ ਭਲਾ ਕਰੇਗਾ ਜੀ।
ਡਾਕਟਰ ਅਬਦੁਲ ਕਲਾਮ ਜੀ ਦੀ ਸੋਚ ਨੂੰ ਸਮਰਪਿਤ ਹੈ। ਔਰ ਜਿਸ ਦਿਨ ਇਹ ਸੰਗਠਨ ਦਾ ਨੀਂਹ ਪੱਥਰ ਰੱਖਿਆ ਸੀ, ਉਸ ਦਿਨ ਇੱਕ ਸੋਚ ਬਣਾਈ ਸੀ ਕਿ ਜਿਹੜੇ ਲੋਕ ਪੰਜਾਬ ਦੇ ਲਈ, ਸਾਡੇ ਦੇਸ਼ ਦੇ ਲਈ ਔਰ ਪੰਜਾਬੀਆਂ ਦੇ ਲਈ ਜੀਂਦੇ ਨੇ ਔਰ ਬਹਾਦਰੀ ਦਾ ਕੰਮ ਕਰਦੇ ਨੇ, ਉਹਨਾਂ ਨੂੰ ਸਨਮਾਨਿਤ ਕੀਤਾ ਜਾਏਗਾ, ਉਹਨਾਂ ਦਾ ਉਤਸ਼ਾਹ ਵਧਾਇਆ ਜਾਏਗਾ। ਇਸ ਲੜੀ ਦੇ ਤਹਿਤ ਅੱਜ ਅਸੀਂ ਜੁਗਰਾਜ ਸਿੰਘ ਜੀ ਨੂੰ ਸਨਮਾਨਿਤ ਕੀਤਾ ਵਾ ਔਰ ਬੜੀ ਖੁਸ਼ੀ ਹੋ ਰਹੀ ਹੈ ਕਿਉਂਕਿ ਜੁਗਰਾਜ ਸਿੰਘ ਜੀ ਨੇ ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ। ਉਹਨਾਂ ਨੂੰ ਇਹ ਨਹੀਂ ਲੱਗਾ ਵੀ ਮੈਂ ਵੀ ਜਾ ਸਕਦਾ ਵਾਂ, ਮੇਰੀ ਵੀ ਮੌਤ ਹੋ ਸਕਦੀ ਹੈ, ਲੇਕਿਨ ਉਹਨਾਂ ਨੂੰ ਉਸ ਵੇਲੇ ਇੱਕੋ ਹੀ ਚਿੰਤਾ ਸੀ ਕਿ ਅਸੀਂ ਲੜਕੀ ਦੀ ਜਾਨ ਬਚਾਉਣੀ ਹੈ। ਔਰ ਮੈਂ ਸਮਝਦਾ ਵਾਂ ਕਿ ਇਹੋ ਜਿਹੇ ਬਹਾਦਰ ਲੋਕਾਂ ਨੂੰ ਸਾਡੇ ਸਮਾਜ ਨੂੰ ਸਨਮਾਨਿਤ ਵੀ ਕਰਨਾ ਚਾਹੀਦਾ, ਉਤਸ਼ਾਹਿਤ ਵੀ ਕਰਨਾ ਚਾਹੀਦਾ ਔਰ ਪੰਜਾਬ ਸਰਕਾਰ ਨੂੰ ਇਹਨਾਂ ਨੂੰ ਇਨਾਮ ਵੀ ਦੇਣਾ ਚਾਹੀਦਾ।
ਆਓ ਸਿੱਧੂ ਸਾਹਿਬ।
ਆਓ ਜੁਗਰਾਜ ਜੀ, ਅੱਗੇ ਆਓ।
ਆਓ ਜੁਗਰਾਜ ਸਾਹਿਬ ਗਿਆ।
31 ਜਨ
ਬੋਲੇ ਸੋ ਨਿਹਾਲ। SHO ਸਾਹਿਬ, ਲੋ ਡਾਕਟਰ ਸਾਹਿਬ, ਨਾਲ ਮੈਡਮ ਲਓ। ਲਓ ਜੀ, ਇਹ ਸਨਮਾਨ ਨਹੀਂ, ਇਹਨਾਂ ਨੂੰ ਕਰਨਾ ਜੀ, ਇਹਨਾਂ ਨੂੰ ਕਰਨਾ। ਹਾਂ, ਜੁਗਰਾਜ ਦਾ ਜੀ। ਅੱਜ ਜੁਗਰਾਜ ਸਾਡਾ ਹੀਰੋ ਹੈ ਜੀ।
ਅੱਜ ਲੱਕੀ ਨਾ ਹੈ ਜੀ,
ਹੁਣ ਮੈਂ ਬੇਨਤੀ ਕਰਾਂਗਾ ਪ੍ਰਸ਼ੰਸਾ ਪੱਤਰ ਜਾਰੀ।
ਸਾਡੇ ਮੁੱਖ ਮਹਿਮਾਨ ਡਾਕਟਰ ਸਾਹਿਬ।
ਇਹ ਡਿਜ਼ਰਵ ਹੀ ਨਹੀਂ ਕਰਦੇ।
ਠੀਕ ਹੈ, ਸਪੈਸ਼ਲ ਆਏ ਜਲੰਧਰ ਤੋਂ ਜੀ।